ਵੇਖੀਏ ਬਾਂਦਰ ਰਹਿਣ ਨੂੰ ਜਿਹੜਾ ਪੇਪਰ। ਓਏ ਵੀ ਸ਼ਰਮਾ, ਉੱਠ ਕੇ ਪੜ੍ਹਾਈ ਪੜੂਈ ਕਰ ਲਾ, ਅੱਜ ਤੇਰਾ ਪੇਪਰ ਅੱਠ ਵਜੇ ਅੱਠ ਵਜੇ ਚੱਲੇ, ਤੇਰੀ ਬੱਸ ਵੀ ਆਉਣ ਵਾਲੀ ਆ।
ਮੈਂ ਕੀ ਕਰਨਾ ਮੈਂ ਕੀ ਕਰਨਾ ਉੱਠ ਕੇ? ਪੇਪਰ ਕੱਲ
ਕਰ ਪੇਪਰ ਪੇਪਰ ਅੱਜ ਨਹਾ ਧੋ ਕੇ ਸਕੂਲੇ ਉੱਠ ਜਾ।
ਪੇਪਰ ਕੱਲ ਦੇ ਆਇਆ ਸੀ।
ਮੈਂ ਮੈਂ ਹੋਰ ਚਪੇੜਾਂ ਮਾਰਨੀਆਂ ਈ।
ਸਕੂਲੇ ਬਾ ਸਕੂਲੇ ਬਾ
ਕਿਤਾਬਾਂ ਤੇਰੀਆਂ ਸਰਾਣੇ ਪਈਆਂ, ਆਂਦਾ ਸਵੇ ਆਂਦਾ ਸਵੇਰੇ ਪੜ੍ਹ ਲੂੰਗਾ। ਉੱਠ ਜਾ ਚੁੱਪ ਚਾਪ, ਉੱਠ ਜਾ, ਉੱਠ ਜਾ ਚੁੱਪ ਚਾਪ, ਨਹਾ ਕੇ ਚੁੱਪ ਚਾਪ ਤੇ ਤੁਰ ਪਾ।
ਸਕੂਲੇ ਬੰਦ, ਸਕੂਲੇ।
ਪਾਈ ਆ ਤੁਸੀਂ ਦੋਵੇਂ।
ਆ ਵੇਲਾ ਸਕੂਲੇ ਨਹੀਂ ਜਾਂਦਾ ਈ ਉਹ।
ਭਰਾ, ਤੇਰਾ ਰੋਜ਼ ਦਾ ਹੀ ਇਹੋ ਕੰਮ ਆ, ਤੂੰ ਕਦੀ ਕਹਿੰਦਾ ਮੇਰਾ ਠੀਕ ਨਹੀਂ ਗਾ, ਕਦੀ ਮੈਂ ਥੱਕਿਆ। ਚੁੱਪ ਕਰਕੇ ਸਕੂਲੇ ਚੱਲ ਜਾ, ਅੱਜ ਨਾ ਤੇਰਾ ਪੇਪਰ।
ਮੈਂ ਨਹੀਂ ਭਰਾਵਾ ਸਕੂਲੇ ਸਕੂਲੇ ਜਾਣਾ।
ਕਿਤਾਬਾਂ ਤੇਰੇ ਸਰਾਣੇ ਪਈਆਂ, ਤੂੰ ਪੜਦਾ ਵੀ ਨਹੀਂਗਾ।
ਉੱਠ ਜਾ, ਉੱਠ ਜਾ।
ਸਕੂਲੇ ਕੀ ਕਰਨਾ ਜਾ ਕੇ?
ਓਏ ਅੱਜ ਇਹਦਾ ਪੇਪਰ ਹੀ ਹੁੰਦਾ, ਮੈਂ ਸਵੇਰੇ ਪੜ੍ਹ ਲੂੰਗਾ।
ਸਕੂਲੇ ਸਕੂਲੇ ਕਿਹੜਾ ਕੱਲ ਨੂੰ ਬੰਬ ਡਿੱਗ ਜੇ ਲੱਗਾ ਵਾ?
ਬੱਲੇ ਮਹਾਰਾਜ, ਬੜੀ ਤੂੰ ਗੋਡੀ ਕਰ ਬੜੀ ਤੂੰ ਗੋਡੀ ਕਰਦਾ ਨੀ ਜਿਹੜਾ ਤੂੰ ਥੱਕਿਆ ਵਾ।
ਕੱਲ ਕੱਲ ਨੂੰ ਖੁੱਲਣਾ ਵਾ, ਕੱਲ ਨੂੰ ਚੱਲ ਜੂੰਗਾ।
ਚੁੱਪ ਚਾਪ ਚੱਲ ਜਾ ਸਕੂਲੇ।
ਗੋਡੀ ਕਰਕੇ ਆਇਆ ਵਾ।
ਕਿਹੜੀ ਗੋਡੀ ਕਰਦਾ?
ਸਾਰਾ ਦਿਨ।
ਪੈਲੀਆਂ ਦਾ ਕੰਮ ਮੈਂ ਕਰ, ਛੁੱਟੀ ਕਰਾ ਦਾਂਗੇ ਇੰਨਾ ਦਾ ਤਾਂ। ਲਾਲ ਕਿਲ੍ਹਾ ਕਿੱਥੇ ਆ?
ਪਾਕਿਸਤਾਨ ਚ।
ਪਾਕਿਸਤਾਨ ਤੂੰ ਬਣਾਇਆ ਉੱਥੇ ਪਾਕਿਸਤਾਨ ਚ?
ਹਾਂ, ਮੈਂ ਪੈਸੇ ਦੇ ਕੇ ਆਇਆ ਹਜ਼ਾਰ ਰੁਪਇਆ।
ਚੱਲ, ਮਹਾਤਮਾ ਗਾਂਧੀ ਦਾ ਜਨਮ ਕਦੋਂ ਹੋਇਆ?
ਲੋਕਡਾਊਨ ਚ।
ਲੋਕਡਾਊਨ ਚ। ਚੱਲ ਉੱਠ ਜਾ ਸਕੂਲੇ।
ਮੈਂ ਨਹੀਂ ਆਣਾ ਸਕੂਲੇ ਸਕਾਲੇ।
ਕਿਉਂ ਨਹੀਂ ਆਉਣਾ? ਮੈਂ ਵੀ ਤੇਰਾ ਬੁੜਾ ਹੀ ਆ, ਕਿਤਨਾ ਨਹੀਂ ਜਾਣਾ।
ਮੈਂ ਚੱਲ ਜਾਣਾ ਸਕੂਲੇ, ਪਰ ਮੈਂ ਨਹਾ ਕੇ ਨਹੀਂ ਜਾਣਾ ਅੱਜ।
ਆ ਤੇਰੇ ਗਾੜੀ ਹੱਥ ਜੋੜੇ, ਚੱਲ ਤੂੰ ਨਹਾ ਕੇ ਨਾ ਹੀ ਜਾ, ਉਤਰਾ ਹੀ ਚੱਲ ਜਾ।
ਮੈਂ ਅੱਜ ਜਾਣਾ, ਕੱਲ ਨਹੀਂ ਹੋ ਜਾਣਾ ਤੈਨੂੰ ਜਾਗਦਾ ਹੀ।
ਚੱਲ, ਜੇ ਮੈਡਮ ਦੀ ਸ਼ਿਕਾਇਤ ਆਈ, ਮੈਂ ਕੱਲ ਵੀ ਘੱਲਣਾ ਈ ਓ।
ਮੈਂ ਨਹੀਂ ਆਣਾ ਕੱਲ ਜੋ ਤੈਨੂੰ ਇੱਕ ਵਾਰੀ ਕਿਹਾ ਵਾ।
ਤੈਨੂੰ ਵੱ- ਵੱ- ਵੱਡਿਆਂ ਨੂੰ ਇਤਨਾ ਨੀ, ਵੱਡਿਆਂ ਨੂੰ ਇਤਨਾ ਨੀ, ਵੱਡਿਆਂ ਨੂੰ ਇਤਨਾ ਕੀ।
ਗੁੰਗਿਆ ਜਿਹਾ ਸੁਣਦਾ ਨਹੀਂ, ਕੰਨ ਚ ਮੈਲ ਭਰੀ ਆ। ਚੱਲਿਆ ਮੈਂ ਹੁਣ ਸਕੂਲੇ ਸਿਆ।
ਦੋ ਮਿੰਟ ਮੂੰਹ ਤੇਰਾ ਵੱਗੇ ਗੇਡੀ ਲਾਣਾ, ਮੂੰਹ ਹੀ ਧੋਣਾ
ਨਹੀਂ ਨਾ ਕੇ ਜਾਣਾ ਤੇ ਤੈਨੂੰ ਕਿਹਾ ਕਿਦਾ।
ਨਾ ਗੇ। ਹਾਂਜੀ, ਇਹ ਨਹਾਉਂਦਾ ਵੀ ਨਹੀਂ ਆ, ਨਾ ਇਹਨੇ ਕਿਤਾਬਾਂ ਖੜੀਆਂ ਵਾ। ਓਏ ਉਹਨੂੰ ਲੈ ਗਏ ਆ, ਉਹਦੇ ਮਾਸਟਰ ਦਾ ਫੋਨ ਆਇਆ ਈ।
ਕਿੰਨੂੰ?
ਉਹਨੇ ਸਵੇਰੇ ਕਿਹਾ ਵੀ ਨਹਾ ਨਹਾਤਾ ਨਹੀਂ, ਉਹਨੂੰ ਫੜਿਆ ਹੀ, ਉਹ ਬਾਹਰ ਕੱਢਿਆ ਹੀ ਉਹ।
ਚੱਲ ਲੈ ਕੇ ਆਉਣਾ ਇਹਨੂੰ।
ਇਹਨੂੰ ਦੱਸ ਆਪਾਂ ਤਾਂ ਮੈਂ।
ਲੈਣ ਆਉਂਦਾ ਵਾ। ਜੇ ਡੈਡੀ ਨੂੰ ਪਤਾ ਲੱਗ ਗਿਆ, ਝਾਂਬੀ ਬੜੀ ਲੱਗਣੀ ਆ। ਮੈਂ ਜੇ ਡੈਡੀ ਨੂੰ ਪਤਾ ਲੱਗ ਗਿਆ ਮੈਂ ਨਹਾ ਕੇ ਨਹੀਂ ਆਇਆ।
ਸਕੂਲੇ ਮੈਂ ਸ਼ਰਟ ਪਾ ਕੇ ਆ ਗਿਆ ਵਾਂ। ਚੱਲ ਵੇਨੇ ਕੌਣ ਲੈਣ ਆਉਂਦਾ, ਤਾਇਆ ਆਉਂਦਾ ਕਿ ਡੈਡੀ? ਜੇ ਡੈਡੀ ਆਇਆ ਫਿਰ ਤੇ ਇੱਥੇ ਕਰੀ ਜਾਣਾ।
ਖਲੋਤਾ ਮੈਂ ਓਏ ਖਲੋ ਬਾਹਰ ਬੂਹੇ ਗਾੜੀ ਖਲੋਤਾ ਡਾਂਗ ਲੈ ਕੇ ਬਹਿ ਜਾ ਹੁਣ ਤੈਨੂੰ ਡੀਕਣ ਡਿਆ।
ਜੇ ਤੂੰ ਨਾ ਨਾ ਬਚਾ ਤੇ ਮੈਂ ਨਹੀਂ ਹੋ ਜਾਣਾ।
ਬਚਾਉਣਾ ਕਿਸੇ ਨੇ ਨੀ ਗਾ ਅੱਜ। ਮੈਂ ਕਿਹਾ ਉਹ ਖਲੋਤਾ ਡਾਂਗ ਲੈ ਕੇ, ਦਸਤਾ ਕਹੀਦਾ, ਤੂੰ ਮਗਰ ਤੇ ਬਹਿ।
ਖਾਣ ਖਾਣ ਦੀ ਪਈ ਭਲਾ ਕਿਹਦੇ ਕੋ ਮੰਗ ਮੰਗ ਖਾਂਦਾ ਵਾ। ਦਸ ਬਾਂਦਰ ਨੂੰ।
ਓ ਨਾ ਡੈਡੀ, ਓ ਡੈਡੀ,
ਉਦੋਂ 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 ਮੰਨੀ ਨੀ ਮੇਰੀ ਗੱਲ। ਅਜੇ ਤੇ ਬੰਨ ਕੇ ਤੇਰੀ ਬੋਕਲ ਮੈਂ ਥੱਲੇ ਸੁੱਟ ਰੱਸੀ।
ਓ ਤਾਇਆ, ਤਾਇਆ ਕਿੱਥੇ ਆ ਤਾਇਆ? ਤਾਇਆ, ਤਾਇਆ।
ਚੱਲ ਇਹ ਵੀ ਵੱਜ ਗਿਆ।
ਡੈਡੀ, ਮੈਂ ਨਹਾ ਵੀ ਲਿਆ, ਬੁਰਸ਼ ਵੀ ਕਰ ਲਿਆ ਈ, ਹੁਣ ਨਾ ਕਹੀਂ ਮੈਨੂੰ।
ਹੁਣ ਤੇਰਾ ਨਹਾਉਣ ਦਾ ਕੀ ਫਾਇਦਾ, ਗਾਲਾਂ ਤੈਨੂੰ ਪੈ ਗਈਆਂ। ਉਦੋਂ ਸਵੇਰੇ ਨਹਾ ਲੈਣਾ।
ਤੂੰ ਮੈਂ ਕਿਹਾ ਉਦੋਂ ਨਹੀਂ ਨਹਾਉਣਾ ਵਾ, ਸਕੂਲੇ ਜਾਣਾ ਨਹੀਂ।
ਸਵੇਰੇ ਨਹਾਉਣਾ ਨੀ।
ਸਟਾਰਟ।
ਕੋਈ ਕੰਮ ਹੈ?
ਚੱਲ ਬੰਦਿਆਂ ਦਾ ਪੁੱਤ ਬਣ ਕੇ ਜਾ, ਪੱਠਿਆਂ ਦੀ ਪੰਡ ਵੱਢ ਲਿਆ, ਡੰਗਰ ਭੁੱਖੇ ਬੈਠੇ, ਸਕੂਲੇ ਤੂੰ ਜਾਣਾ ਨਹੀਂ ਅੱਜ, ਪੇਪਰ ਸੀ।
ਤੂੰ ਸਵੇਰ ਦਾ ਕੀ ਕਰਨ ਡਿਆ?
ਸਵੇਰ ਤੇ ਮੈਂ ਮੈਂ ਵੱਢ ਕੇ ਤੇ ਮੈਂ ਲਿਆਂਦੇ। ਕੁਤਰਨ ਦਾ ਕੁਤਰਨ ਦਾ ਕੰਮ ਨਹੀਂ ਤੂੰ ਕਰ ਸਕਦਾ।